ਅੱਜ ਜੋ ਸ਼ਹੀਦਾਂ ਤੇ ਪਹੁੰਚੀਆਂ ਨੇ, ਉਹਨਾਂ ਵਿੱਚ ਡਾਕਟਰ ਗੁਰਦੀਪ ਸਿੰਘ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ ਨੇ, ਵਿੱਕੀ ਸਿੰਘ ਜੀ, ਡਾਕਟਰ ਵਿਜੇ ਕੁਮਾਰ ਜੀ, ਸਾਡੇ ਜਨਰਲ ਸਕੱਤਰ ਸੰਸਥਾ ਦੇ ਨੇ, ਸ਼੍ਰੀ ਰਮਨ ਨਹਿਰਾ ਜੀ, ਪ੍ਰਧਾਨ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਤੋਂ, ਦੀਪਕ ਚੰਦੇਲ ਜੀ, ਰਾਜਕੁਮਾਰ ਸਿੰਘ ਕਨੌਜੀਆ ਜੀ, ਗੁਰਸ਼ਰਨ ਮਾਹੀ ਜੀ, ਗੁਰਸ਼ਰਨ ਬਾਸੀ ਜੀ, ਕੁਲਦੀਪ ਬਾਸੀ ਜੀ, ਸਾਹਿਬਜੀਤ ਸਿੰਘ ਸਾਬੀ, ਜਸ਼ਨ ਮਹਿਰਾ ਜੀ, ਅਸ਼ੋਕ ਕੁਮਾਰ, ਰਾਮਕ੍ਰਿਸ਼ਨ ਭੱਟੀ ਜੀ, ਇਹਨਾਂ ਤੋਂ ਇਲਾਵਾ ਗੁਰਨਾਮ ਸਿੰਘ ਜੀ ਤੇ ਸਾਡੇ ਪਰਿਵਾਰ ਸਾਹਿਬ ਵੀ ਇੱਥੇ ਪਹੁੰਚ ਚੁੱਕੇ ਨੇ। ਅਸੀਂ ਇਹਨਾਂ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਹਾਂ, ਉਹਨਾਂ ਦਾ ਸਵਾਗਤ ਕਰਦੇ ਹਾਂ। ਤੇ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਇਹ ਸਾਡਾ ਇਹ ਪ੍ਰੋਗਰਾਮ ਚੱਲ ਰਿਹਾ ਹੈ, ਇਸ ਪ੍ਰੋਗਰਾਮ ਕਰਨ ਦਾ ਇੱਕ ਇਹ ਮਕਸਦ ਹੈ ਸਾਡਾ ਵੀ ਜਿੱਥੇ ਅਸੀਂ
ਸ਼ੁਭ ਦਿਹਾੜੇ ਤੇ ਮੈਂ ਜੀ ਆਇਆਂ ਆਖਦਾ ਸਾਡੇ ਜੌਹਲ ਸਾਹਿਬ, ਬੱਲੀ ਸਾਹਿਬ, ਪੈਡਾ ਜੀ, ਗੋਗੀ ਜੀ ਔਰ ਸਾਰੇ ਨਗਰ ਨਿਵਾਸੀ ਔਰ ਮੇਰੇ ਸਰਬ ਨੌਜਵਾਨ ਸਭਾ ਦੇ ਸਾਰੇ ਸਾਥੀ। ਅੱਜ ਦਾ ਇਹ ਦਿਹਾੜਾ ਬਹੁਤ ਵਧੀਆ ਦਿਹਾੜਾ, ਜਿੱਥੇ ਸਾਡੀ ਨਗਰ, ਕਹਿ ਸਕਦੇ ਹਾਂ ਹਦੀਆਬਾਦ ਦੇ ਵਿੱਚ ਪੌਦੇ ਲਗਾਏ ਜਾ ਰਹੇ ਨੇ। ਇਹਦਾ ਮੇਜਰ ਬੈਨੀਫਿਟ ਜਿਹੜਾ ਗੋਗੀ ਸਾਹਿਬ ਨੇ ਦੱਸਿਆ ਹੈ ਕਿ ਆਪਾਂ ਨੂੰ ਆਕਸੀਜਨ ਦਾ ਹੈਗਾ। ਆਕਸੀਜਨ ਜਦੋਂ ਆਪਾਂ ਇੱਕ ਸਿਲੰਡਰ ਲੈਂਦੇ ਸੀ, ਸਾਨੂੰ ਅੰਕਲ ਯਾਦ ਆ ਜਾਂਦੀ ਸੀ ਵੀ ਕਿੰਨੇ ਕੁ ਪੈਸੇ ਲੱਗਦੇ ਨੇ। ਤੇ ਇਹ ਬਹੁਤ ਹੀ ਵੱਡਾ ਰਿਸੋਰਸ ਹੈ ਜ਼ਿੰਦਗੀ ਨੂੰ, ਜੀਵਨ ਨੂੰ ਜੀਣ ਵਾਸਤੇ। ਤੇ ਜੇ ਅਸੀਂ ਆਪਣੇ ਘਰ ਦੇ ਲਾਗੇ ਇੱਕ ਪੌਦਾ ਲਗਾਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਮੇਰੀ ਫੈਮਿਲੀ, ਮੇਰਾ ਪਰਿਵਾਰ, ਮੈਂ ਖੁਦ ਜ਼ਿਆਦਾ ਆਕਸੀਜਨ ਇਨਹੇਲ ਕਰੂੰਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਆਏ ਹੋਏ ਮਹਿਮਾਨਾਂ ਦਾ ਤਹਿ ਦਿਲੋਂ welcome ਕਰਦਾ ਤੇ ਇਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਪ੍ਰਕਿਰਿਆ ਹੈ, ਮੈਂ ਮਾਈਕ ਹੈਂਡ ਓਵਰ ਕਰਦਾ।
ਤਾੜੀਆਂ ਮਾਰਨ ਨਾਲ ਦੂਰ ਹੋ ਜਾਂਦੀ ਹੈਗੀ ਆ, ਇੱਕ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਜਿਹੜਾ ਸੁੱਤਾ ਪਿਆ ਹੁੰਦਾ ਹੈਗਾ ਵੀ ਜਾਗ ਗਿਆ ਜੀ, ਪ੍ਰੋਗਰਾਮ ਚੱਲਦਾ ਪਿਆ ਹੈਗਾ। ਤੇ ਇਸ ਤੋਂ ਬਾਅਦ ਮੈਂ ਬੇਨਤੀ ਕਿੱਥੇ ਕਰਨ ਜਾ ਰਿਹਾ ਹੈਗਾ ਕਸ਼ਮੀਰ ਸਿੰਘ। ਤੁਹਾਨੂੰ ਜਿਹੜੀਆਂ ਲਾਈਨਾਂ ਨੇ ਬਹੁਤ ਵਧੀਆ ਲੱਗਦੀਆਂ ਨੇ। ਗੋਗੀ ਸਾਹਿਬ, ਤੁਹਾਨੂੰ ਪਤਾ ਹੋਣਾ ਕਿਹੜੀਆਂ ਲਾਈਨਾਂ ਨੇ। ਲਓ ਜੀ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ, ਕੁਝ ਰੁੱਖ ਮੈਨੂੰ ਬਾਬੇ ਵਾਂਗਣ, ਪੱਤਰ ਟਾਵਾਂ ਟਾਵਾਂ। ਦੇ ਨਾਲ ਸਾਡੀ ਜਿਹੜੀ ਸਰਬ ਨੌਜਵਾਨ ਸਭਾ ਹੈ, ਡਿਸਟ੍ਰਿਕਟ ਫਗਵਾੜਾ ਹੈਗੀ ਆ, ਜਿਵੇਂ ਕਿ ਪ੍ਰਧਾਨ ਨੇ ਤਾਂ ਪਹਿਲਾਂ ਕਾਫੀ ਡਿਟੇਲ ਵਿੱਚ ਦੱਸ ਦਿੱਤਾ ਹੈਗਾ ਵੀ ਅਸੀਂ ਕਿਹੜੇ ਕਿਹੜੇ ਜੋ ਸੋਸ਼ਲ ਕੰਮ ਜਿਹੜੇ ਕਰਦੇ ਹੈਗੇ ਆ। ਉਹਨਾਂ 'ਚੋਂ ਜਿਹੜਾ ਵੱਡਾ ਕੰਮ ਹੈ ਇਸ ਵੇਲੇ ਸਾਡਾ ਆ ਰਿਹਾ 6 ਅਕਤੂਬਰ ਨੂੰ, ਅਸੀਂ ਲੋੜਵੰਦ ਲੜਕੀਆਂ ਦੇ ਵਿਆਹ ਕਰਨ ਜਾ ਰਹੇ ਹੈਗੇ ਹਾਂ। ਅਸੀਂ ਚਾਹੁੰਦੇ ਹਾਂ ਮੱਲੀ ਸਾਹਿਬ ਤੇ ਆਪਣੇ ਗੋਗੀ ਸਾਹਿਬ, ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਆਸ਼ੀਰਵਾਦ ਉਹਦੇ ਵਿੱਚ ਵੀ ਬਣਿਆ ਰਹੇ ਔਰ ਇਸ ਇਲਾਕੇ ਦੇ ਜਿੰਨੇ ਬੰਦੇ ਮੈਂਬਰ ਬੈਠੇ ਨੇ ਤੇ ਅਸੀਂ ਚਾਹਾਂਗੇ ਹਦੀਆਬਾਦ ਵਾਲੇ ਵੀ ਸਾਡਾ ਉਸ ਵਿੱਚ ਸਹਿਯੋਗ ਦੇਣਗੇ। 6 ਅਕਤੂਬਰ ਨੂੰ ਸਾਡਾ ਇਹ, ਅਸੀਂ ਹਰ ਸਾਲ ਇਹ ਲੋੜਵੰਦ ਲੜਕੀਆਂ ਦੇ ਜੋ ਵਿਆਹ ਇਸ ਤੌਰ ਤੇ ਸਾਡੇ ਸਮਾਗਮ ਵਿੱਚ ਪਹੁੰਚੇ ਨੇ, ਅਸੀਂ ਆਪਣੀ ਸਭਾ ਵੱਲੋਂ ਉਹਨਾਂ ਨੂੰ ਸਨਮਾਨ ਕਰਕੇ ਮਾਣ ਮਹਿਸੂਸ ਕਰ ਰਹੇ ਹਾਂ।
ਮਾਰ ਦਿਓ ਤਾੜੀ ਜ਼ੋਰ ਨਾਲ ਜੀ। ਰਿਟਾਇਰ ਹੋਏ ਸ਼ੂਗਰ ਮਿਲ ਤੋਂ, ਸੌਰੀ, ਡਿਸਟ੍ਰਿਕਟ ਸਾਡੇ ਇਸ ਪ੍ਰੋਗਰਾਮ ਵਿੱਚ ਆਏ ਨੇ।
ਸਾਰਿਆਂ ਨੇ ਇੱਕ ਵਾਰ ਇੱਥੇ ਖੜ ਜਾਓ ਪਿੱਛੇ।
ਮੈਂ ਸਭਾ ਦੇ ਮੈਂਬਰਾਂ ਨੂੰ ਤੇ ਹੋਰ ਆਏ ਮਹਿਮਾਨਾਂ ਨੂੰ ਬੇਨਤੀ ਕਰਾਂਗਾ, ਪਲੀਜ਼ ਉਹ ਵੀ ਸਾਈਡਾਂ ਤੇ ਨਾਲ ਆ ਜਾਣ, ਜਿੱਥੇ ਜਿੱਥੇ ਕਿਤੇ ਜਗ੍ਹਾ ਮਿਲਦੀ ਹੈ ਨਾਲ ਆ ਜਾਓ।
ਆ ਚੇਅਰਾਂ ਪਿੱਛੋਂ ਮਾੜੀਆਂ ਸਾਈਡ ਤੇ ਕਰ ਦਿਓ ਜੀ। ਓਕੇ ਜੀ।
ਸਾਡੇ ਤੇ ਬਹੁਤ ਆਸ਼ੀਰਵਾਦ ਦਿੰਦਾ ਹੈ, ਬਹੁਤ ਸਾਥ ਦਿੰਦਾ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਮੈਂ ਆਪਣੇ ਮੈਂਬਰਾਂ ਨੂੰ ਬੇਨਤੀ ਕਰਾਂਗਾ, ਪਲੀਜ਼ ਅੱਗੇ ਆ ਜਾਓ।
ਇੱਧਰ ਦੇਖਿਓ ਸਾਰੇ। ਓਕੇ ਜੀ।
ਮਿੱਟੀ ਥੋੜੀ ਪਾ ਲਈ ਆਪਾਂ, ਬੈਟਰ ਰਹੂਗਾ।
ਇੱਕ ਵਾਰੀ ਆ ਬੀਬੀਆਂ ਨੂੰ ਨਾਲ ਖੜੀ ਕਰਿਓ ਜੀ। ਇੱਥੇ ਫੜੀ ਫੜੀ ਰਹਿੰਦੇ, ਕੋਈ ਗੱਲ ਨਹੀਂ। ਇੱਥੇ ਉੱਥੇ ਬੈਠ ਨਾਲ,
ਆ ਜਾ ਆ ਜਾ ਬੇਟੇ, ਇੱਥੇ ਸ਼ਾਬਾਸ਼, ਬੈਠ ਬੈਠ।
ਬਹਿ ਜਾ ਨਾਲ ਇੱਥੇ ਬਹਿ ਜਾ, ਬਹਿ ਜਾ। ਹਾਂ,
ਉਧਰ ਦੇਖ ਲਓ ਯਾਰ।
ਤੁਸੀਂ ਭਾਜੀ ਮੂੰਹ ਇੱਧਰ ਨੂੰ ਕਰੋ ਯਾਰ, ਤੁਸੀਂ ਉਹ ਫੋਟੋ ਖਰਾਬ ਕਰੀ ਜਾਂਦੇ ਸਾਰੀ।
ਭਾਈ, ਇੱਧਰ ਨੂੰ ਮੂੰਹ ਕਰ ਲਓ।
ਬੱਟੇ ਜਾਂਦੇ।
ਉਨੇ ਬਚਾਈਏ, ਉਨੇ ਬਚਾਈਏ।
ਜਿੰਨੇ ਲਾਈਏ, ਇੱਕ ਰੁੱਖ ਲਗਾਉਣ ਨਾਲ, ਇੱਕ ਰੁੱਖ ਲਗਾਉਣ ਨਾਲ, ਇੱਕ
ਫਰਕ ਤਾਂ ਪੈਂਦਾ ਹੈ,
ਫੋਟੋ ਨਹੀਂ ਆਉਣ ਦੇ ਮੂਹਰੇ, ਤੁਸੀਂ ਲਾ ਵਿੱਚ
ਰੁੱਖ ਲਗਾਉਣ ਨਾਲ।
ਫਰਕ ਤਾਂ ਪੈਂਦਾ ਹੈ।
ਜਿੰਨੇ ਲਾਈਏ,
ਫੋਟੋ ਕਰੀ ਉਹਦੇ।
ਉਨੇ ਬਚਾਈਏ, ਉਨੇ।
ਜਿੰਨੇ ਲਾਈਏ।
ਕੰਡਾ ਸਾਹਿਬ ਬਹਿ ਜਾਓ ਨਾਲ, ਕਿੱਥੇ ਆ ਤੁਸੀਂ? ਗਰਮੀ ਲੱਗਦੀ ਤੁਹਾਨੂੰ ਥੋੜੀ ਜਿਹੀ।
ਹਾਂਜੀ ਹਾਂਜੀ।
ਹਾਂ ਠੀਕ ਹੈ, ਸਿੱਧਾ ਹੀ ਹੈ ਜੀ। ਆਓ ਜੀ,
ਪਾਣੀ ਭਰ ਲੈ ਜੱਗ ਦਾ।
ਪਾਣੀ ਲਿਆਓ ਜੀ ਇੱਥੋਂ ਕਿਤੇ ਬਾਲਟੀ।
ਇੱਕ ਰੁੱਖ ਲਗਾਉਣ ਨਾਲ, ਇੱਕ ਰੁੱਖ ਲਗਾਉਣ ਨਾਲ। ਜਿੰਨੇ ਲਾਈਏ, ਜਿੰਨੇ ਲਾਈਏ, ਜਿੰਨੇ ਲਾਈਏ। ਇੱਕ ਰੁੱਖ ਲਾਉਣ ਨਾਲ, ਇੱਕ ਰੁੱਖ ਲਾਉਣ ਨਾਲ,
ਚਲੋ ਜੀ, ਪਾਣੀ ਪਾਓ ਭਾਈ ਨੂੰ।
ਗਿਆ ਲੈਣ
ਆ ਭਾਈ ਦੇ ਬਿੰਦੂ ਭਾਈ ਨੂੰ, ਆ ਭਾਈ ਦੇ ਜਾ ਬਿੰਦੂ ਭਾਈ ਦੇ।
ਇਹ ਓਪਨ ਜਗ੍ਹਾ ਕਿਤੇ
ਆਹੋ, ਜਿੱਥੇ ਫੋਟੋ ਨਹੀਂ ਹੁੰਦੀ
ਆਜੋ ਬਿੰਦੂ ਭਾਈ,
ਨਹੀਂ, ਇਹ ਨਾ ਬਾਲੇ ਦੁਆਲੇ।
ਆਜੋ ਭਾਈ, ਆ ਲੈ ਲਿਓ ਮੜੇ। ਭਾਜੀ ਆਓ।
ਬੈਠ ਨਹੀਂ ਹੋਣਾ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਲਓ ਜੀ ਡਾਕਟਰ ਸਾਹਿਬ,
ਲਾਓ ਜੀ, ਲਾਓ ਲਾਓ ਲਾਓ।
ਕਰਦੇ ਫੋਟੋ ਵੀ ਇੱਕ ਉਹਦਾ ਫੋਟੋ ਆ ਕਰਨੀ ਇੱਥੋਂ ਸਾਰਿਆਂ ਨੂੰ ਫੋਟੋ ਕਰ ਲੈ ਕੇ ਸਿੱਧੇ ਆਓ ਜੀ ਇੱਥੇ ਗਰੁੱਪ ਵਾਲਾ।
ਇੱਕ ਰੁੱਖ ਲਗਾਉਣ ਨਾਲ।
ਓਕੇ ਜੀ,
ਜਿੰਨੇ ਲਾਈਏ, ਜਿੰਨੇ ਲਾਈਏ।
ਹੋ ਗਏ ਜੀ, ਹੋ ਗਏ, ਹੋ ਗਏ, ਹੋ ਗਏ।
ਤੇ ਬਾਕੀ ਦਾ ਆਪਾਂ ਲਾ ਲੈਂਦੇ ਆ,
ਚਲ ਬਾਕੀ ਆਪਾਂ ਲਵਾ ਲੈਂਦੇ।
ਬਾਕੀ ਆਪਾਂ ਲਵਾ ਲੈਂਦੇ ਆ ਜੀ। ਠੀਕ ਹੈ ਭਾਜੀ।
ਠੀਕ ਹੈ, ਇੱਥੇ ਇੱਕ ਇੱਥੇ ਡੇਗ ਲਾਓ। ਲਓ ਜੀ, ਰੱਬ ਦਾ ਨਾਮ ਲੈ ਕੇ ਸਿੱਧਾ ਕਰਕੇ।
ਸਿੱਧਾ ਸਿੱਧਾ ਕਰੋ। ਇਹ ਹੁਣ ਠੀਕ ਹੈ, ਸਿੱਧਾ ਹੁਣ ਬਿਲਕੁਲ।
ਸਿੱਧਾ। ਦੇਖੋ ਜੀ, ਆਪਾਂ ਕਹਿਣਾ ਜਿੰਨੇ ਲਾਈਏ ਓਨੇ ਬਚਾਈਏ।
ਓਨੇ ਬਚਾਈਏ।
ਮੇਰੇ ਮਗਰ ਬੋਲ।
ਜਿੰਨੇ ਲਾਈਏ।
ਜਿੰਨੇ ਲਾਈਏ ਜਿੰਨੇ ਲਾਈਏ
ਓਨੇ ਬਚਾਈਏ।
ਮੈਂ ਸਵੇਰੇ ਨੂੰ ਉੱਠ ਖੜੂੰਗਾ 5 ਵਜੇ, ਮੈਂ ਪਾਣੀ ਪਾਇਆ।
ਤੁਹਾਡੀ ਡਿਊਟੀ ਆ।
4 ਵਜੇ, 4:30, 5 ਵਜੇ ਉੱਠ ਖੜੂੰਗਾ
ਪਾਣੀ ਆ ਖਰਾਕ।
ਕਿਉਂਕਿ ਜਦੋਂ ਹਸਪੀਟਲ ਜਾਓ ਨਾ, ਇਹ 2 ਦਿਨ ਚੱਕਰ ਆ ਜਾਂਦੀ ਆਕਸੀਜਨ ਦੀ।
ਨਹੀਂ ਨਹੀਂ, ਬਿਲਕੁਲ ਭਾਈ, ਚਲੋ।
ਇਹ
ਅੱਜ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਡਾਕਟਰ ਅੰਬੇਦਕਰ ਚੌਂਕ, ਗੁਰਦਿੱਤਾ ਚੌਂਕ, ਹਦੀਆਬਾਦ ਵਿਖੇ ਜਿਹੜਾ ਰੁੱਖ ਲਗਾਉਣ ਦੇ ਲਈ ਜਿਹੜਾ ਉਪਰਾਲਾ ਕੀਤਾ ਗਿਆ, ਜਿੰਨੇ ਲਾਓ ਓਨੇ ਬਚਾਓ, ਇਹ ਸਾਡਾ ਸਲੋਗਨ ਆ। ਕਿਉਂਕਿ ਰੁੱਖਾਂ ਨੂੰ ਲਾਉਣਾ ਸੌਖਾ, ਲੇਕਿਨ ਉਹਨਾਂ ਨੂੰ ਪਾਲਣਾ ਬਹੁਤ ਔਖਾ। ਸਰਬ ਨੌਜਵਾਨ ਸਭਾ ਲੋਕਾਂ ਨੂੰ ਪ੍ਰੇਰਿਤ ਕਰਦੀ ਆ, ਜਿਹੜੀ ਪਿਛਲੇ 33 34 ਸਾਲ ਤੋਂ ਲੋਕਾਂ ਦੇ ਦੁੱਖਾਂ ਵਿੱਚ ਵਿਚਰ ਰਹੀ ਆ, ਕਿ ਰੁੱਖ ਲਾਓ ਤੇ ਉਹਨੂੰ ਬਚਾਓ ਜ਼ਰੂਰ। ਇਸ ਕਰਕੇ ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਅਸੀਂ ਤਕਰੀਬਨ 20 ਦੇ ਕਰੀਬ ਜਿਹੜੇ ਰੁੱਖ ਇੱਥੇ ਲਗਾ ਚੁੱਕੇ ਹਾਂ ਔਰ ਸਾਡੇ ਵਿਚਕਾਰ ਯੂਕੇ ਤੋਂ ਪਿੰਦੂ ਜੌਹਲ ਜੀ ਔਰ ਹਰਜਿੰਦਰ ਕਾਂਡਾ ਜੀ ਫਰਾਂਸ ਤੋਂ ਔਰ ਸਾਡੇ ਹੋਰ ਸਰਬ ਨੌਜਵਾਨ ਸਭਾ ਦੇ ਜਿੰਨੇ ਵੀ ਅਹੁਦੇਦਾਰ ਆ ਮੌਜੂਦ ਸੀਗੇ। ਇਹਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਇਹ ਬੂਟੇ ਲਗਾਏ ਆ ਔਰ ਲੋਕਾਂ ਨੂੰ ਅਸੀਂ ਪ੍ਰੇਰਨਾ ਦੇਣਾ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਵੀ ਆਪਣਾ ਟਾਈਮ ਕੱਢ ਕੇ ਆਪਣੇ ਘਰਾਂ ਦੇ ਅੱਗੇ ਬੂਟੇ ਜ਼ਰੂਰ ਲਗਾਓ, ਜਿੱਥੇ ਵੀ ਜਗ੍ਹਾ ਬਚਦੀ ਆ। ਕਿਉਂਕਿ ਜਦੋਂ ਅਸੀਂ ਦੁਨੀਆ ਤੋਂ ਜਾਂਦੇ ਆ ਤਾਂ ਤੁਸੀਂ ਦੇਖੋ, ਦੋ ਰੁੱਖ ਜਿਹੜੇ ਅਸੀਂ ਆਪਣੇ ਨਾਲ ਲੈ ਜਾਂਦੇ ਆ। ਅਸੀਂ ਇਸ ਕੁਦਰਤ ਨੂੰ ਦਿੰਦੇ ਕੀ ਆ? ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰ ਸਾਡਾ ਫਰਜ਼ ਬਣਦਾ ਕਿ ਜਿਹੜੇ ਅਸੀਂ ਰੁੱਖ ਦੋ ਨਾਲ ਲੈ ਕੇ ਜਾਂਦੇ ਆ, ਉਹ ਤਾਂ ਕਮ ਸੇ ਕਮ ਜ਼ਰੂਰ ਲਗਾਈਏ। ਹਰ ਵਿਅਕਤੀ ਨੂੰ ਦੋ ਰੁੱਖ ਜਿਹੜੇ ਆ ਹਰ ਘਰ ਪ੍ਰਤੀ, ਹਰ ਇੱਕ ਮੈਂਬਰ ਪ੍ਰਤੀ ਲਗਾਉਣੇ ਚਾਹੀਦੇ ਆ। ਤੇ ਸਭ ਨੂੰ ਬੇਨਤੀ ਆ ਕਿ ਆਓ ਆਕਸੀਜਨ ਨੂੰ ਹੋਰ ਵਧਾਈਏ, ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਬਚਾਉਣ ਦੇ ਲਈ ਇੱਕ ਚੰਗਾ ਉਪਰਾਲਾ ਕਰੀਏ, ਤਾਂ ਜੋ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਕਹਿ ਸਕੀਏ ਕਿ ਅਸੀਂ ਤੁਹਾਡੇ ਲਈ ਇੱਕ ਚੰਗਾ ਸਿਸਟਮ ਦੇ ਕੇ ਜਾ ਰਹੇ ਹਾਂ, ਚੰਗੀ ਹਵਾ ਦੇ ਕੇ ਜਾ ਰਹੇ ਹਾਂ, ਪਾਣੀ ਦੇ ਕੇ ਜਾ ਰਹੇ ਹਾਂ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਆਪਣੀ ਧਰਤੀ ਨੂੰ ਬਚਾਓ, ਆਪਣੇ ਸਮਾਜ ਨੂੰ ਬਚਾਓ। ਆਓ ਸਰਬ ਨੌਜਵਾਨ ਸਭਾ ਦਾ ਸਾਥ ਦਈਏ, ਜਿਹੜਾ ਚੰਗਾ ਉਪਰਾਲਾ ਕਰਦੇ ਆ ਉਹਦੇ ਵਿੱਚ ਆਪਣਾ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਅੱਜ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਵਨ ਵਿਭਾਗ ਦੇ ਸਹਿਯੋਗ ਦੇ ਨਾਲ ਅੱਜ ਗੁਰਦਿੱਤਾ ਚੌਂਕ ਹਦੀਆਬਾਦ ਵਿਖੇ ਵੱਲੋਂ ਫਲਦਾਰ ਬੂਟੇ ਲਗਾਏ ਗਏ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਿੰਦੂ ਜੌਹਲ ਜੀ, ਸਮਾਜ ਸੇਵਕ ਯੂਕੇ ਤੋਂ, ਔਰ ਉਹਨਾਂ ਦੇ ਨਾਲ ਸਾਡੇ ਹਰਜਿੰਦਰ ਕੰਡਾ ਜੀ ਫਰਾਂਸ ਤੋਂ, ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਸ਼ਮੀਰ ਸਿੰਘ ਜੀ ਮੱਲੀ, ਔਰ ਜ਼ਿਲ੍ਹਾ ਐਸਸੀ ਵਿੰਗ ਦੇ ਪ੍ਰਧਾਨ ਸੰਤੋਸ਼ ਕੁਮਾਰ ਜੀ ਗੋਗੀ, ਔਰ ਸਾਡੇ ਵਰਧਮਾਨ ਤੋਂ ਹੁਸਨ ਲਾਲ ਜੀ ਇੱਥੇ ਪਹੁੰਚੇ ਨੇ ਉਚੇਚੇ ਤੌਰ ਤੇ। ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਬੂਟੇ ਲਗਾਏ ਔਰ ਇੱਥੇ ਸੰਦੇਸ਼ ਦਿੱਤਾ ਵੀ ਜਿੰਨੇ ਲਾਈਏ ਉਨੇ ਬਚਾਈਏ ਦੇ ਮੁਹਿੰਮ ਤਹਿਤ ਜਿਹੜੀ ਅੱਜ ਜਿਹੜੀ ਸਰਬ ਨੌਜਵਾਨ ਸਭਾ ਦੀ ਟੀਮ ਆ, ਉਹ ਹਦੀਆਬਾਦ ਪਹੁੰਚੀ ਆ। ਹਦੀਆਬਾਦ ਤੋਂ ਅਗਾਂਹ ਵੀ ਜਿਹੜਾ ਸਾਡਾ ਸਫ਼ਰ ਹੈ, ਉਹ ਜਾਰੀ ਰਹੇਗਾ। ਅਸੀਂ ਬੇਨਤੀ ਕਰਦੇ ਹਾਂ, ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਓ। ਜਿੱਥੇ ਤੁਹਾਡੇ ਕੋਲ ਲੱਗਦੀ ਕਮੀ ਹੈ ਜਾਂ ਕੋਈ ਪ੍ਰੋਬਲਮ ਆ, ਤੇ ਉਹ ਸਾਨੂੰ ਦੱਸਿਆ ਜਾਵੇ, ਆਪਣੇ ਕਿੱਥੇ ਬੂਟੇ ਲਾਉਣੇ ਆ, ਉੱਥੇ ਲਗਾਏ ਜਾਣਗੇ। ਔਰ ਜਿੰਨੇ ਲਾਉਣੇ ਆ, ਓਨੇ ਸਾਂਭਣੇ ਵੀ ਆ। ਕੋਸ਼ਿਸ਼ ਇਹੋ ਹੀ ਕਰੀਏ ਵੀ ਭਾਵੇਂ 10 ਲਾਈਏ ਜਾਂ ਇੱਕ ਲਾਈਏ, ਉਹਦੀ ਦੇਖਭਾਲ ਜ਼ਰੂਰ ਕਰੀਏ ਵੀ ਜਿਹੜਾ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗਰਮੀ ਦਾ ਪ੍ਰਕੋਪ ਆ ਜਾਂ ਟੈਂਪਰੇਚਰ ਜ਼ਿਆਦਾ ਵੱਧ ਰਿਹਾ ਆ, ਇਹਦੀ ਆਪਾਂ ਨੂੰ ਕੋਲ ਔਖੀ ਘੜੀ ਨਾ ਦੇਖਣੀ ਪਵੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਆਓ ਸਾਰੇ ਬੂਟੇ ਲਾਈਏ ਔਰ ਜਿੰਨੇ ਲਾਈਏ ਉਨੇ ਬਚਾਈਏ ਮੁਹਿੰਮ ਤਹਿਤ ਅਗਾਂਹ ਤੋਂ ਵੀ ਇਸ ਤਰ੍ਹਾਂ ਸਾਡਾ ਸਹਿਯੋਗ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।